ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ ਰਣਜੀਤ ਜੂਲਰ ਭਾਦਸੋਂ ਤੋਂ। ਸੋ ਦੋਸਤੋ, ਹਰ ਦਿਨ ਦੀ ਤਰ੍ਹਾਂ ਤੁਹਾਡੇ ਲਈ ਕੁਝ ਵੱਖਰਾ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਅਸੀਂ ਆਪਣੇ YouTube channel ਦੇ ਉੱਪਰ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਬਾਖੂਬੀ ਦੇ ਨਾਲ ਜੋ ਡਿਜ਼ਾਈਨ ਤਿਆਰ ਕੀਤੇ ਨੇ, ਤੁਸੀਂ ਸੁਣੇ ਹੀ ਹੋਣੇ, ਸ਼ਾਹੀ ਸ਼ਹਿਰ ਪਟਿਆਲੇ ਦੇ ਹਰ ਇੱਕ ਚੀਜ਼ ਸ਼ਾਹੀ, ਔਰ ਉਦਾਂ ਹੀ ਸ਼ਾਹੀ ਡਿਜ਼ਾਈਨ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ ਜੀ ਰਣਜੀਤ ਜੂਲਰ ਭਾਦਸੋਂ ਵਾਲਿਆਂ ਦੇ, ਜੋ ਕਿ ਪਟਿਆਲਾ ਸ਼ਹਿਰ ਦੇ ਬਿਲਕੁਲ ਨਜ਼ਦੀਕ ਆਪਣੀ ਸ਼ਾਪ ਮੇਨ ਭਾਦਸੋਂ ਸ਼ਹਿਰ ਦੇ ਵਿੱਚ ਹੈ ਜੀ। ਕਾਫੀ ਕਸਟਮਰਸ ਦੀਆਂ ਕਾਲਸ ਆਉਂਦੀਆਂ ਨੇ ਵੀ ਤੁਹਾਡੀ ਸ਼ਾਪ ਪਟਿਆਲਾ ਸ਼ਹਿਰ ਦੇ ਵਿੱਚ ਆ। ਸੋ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਸਾਡਾ ਸ਼ੋਰੂਮ ਪਟਿਆਲੇ ਤੋਂ ਬਿਲਕੁਲ ਨਜ਼ਦੀਕ ਵੀਹ ਕਿਲੋਮੀਟਰ ਦੀ ਦੂਰੀ ਤੇ ਮੇਨ ਭਾਦਸੋਂ ਸਰਕਾਰੀ ਸੀਨੀਅਰ ਸੈਕੰਡਰੀ ਦੇ ਸਕੂਲ ਦੇ ਕੋਲ ਹੈ ਜੀ। ਸੋ ਜਿਨ੍ਹਾਂ ਨੇ ਵੀ ਵਿਜ਼ਿਟ ਕਰਨਾ ਹੈ, ਸਾਡੇ ਤੋਂ ਲੋਕੇਸ਼ਨ ਵਗੈਰਾ ਮੰਗਵਾ ਸਕਦੇ ਨੇ। ਸੋ ਆਪਾਂ ਜੋ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹਾਂ ਜੀ, ਇੱਕ ਵਾਰ ਉਸ ਦੇ ਉੱਪਰ ਆਈਏ ਤੇ ਤੁਹਾਨੂੰ ਆਪਣੇ ਸ਼ਾਹੀ ਸੈੱਟ, ਜੋ ਕਿ ਤੁਸੀਂ ਪਹਿਲਾਂ ਸ਼ਾਇਦ ਸਾਡੇ ਪੇਜ ਦੇ ਉੱਪਰ ਰੀਲਜ਼ ਦੇ ਵਿੱਚ ਦੇਖੇ ਹੋਣੇ, ਪਰ ਕਈ ਕਸਟਮਰ ਇਸ ਦਾ weight ਔਰ ਪ੍ਰਾਈਸ ਜਾਣਨ ਦੀ ਕੋਸ਼ਿਸ਼ ਕਰਦੇ ਨੇ ਔਰ ਕਾਫੀ ਕਸਟਮਰ ਆਪਣੇ ਸ਼ਾਪ ਤੇ ਵਿਜ਼ਿਟ ਕਰਨ ਦੇ ਚੱਕਰ ਦੇ ਵਿੱਚ ਰਹਿ ਜਾਂਦੇ ਨੇ ਔਰ ਬਾਹਰੋਂ ਜਦੋਂ ਕਿਤੇ ਹੋਰ ਬਣਵਾ ਲੈਂਦੇ ਨੇ, ਫਿਰ ਉਹਨਾਂ ਨੂੰ ਬੜੀ ਹੀ ਦਿੱਕਤ ਆਉਂਦੀ ਹੈ ਡਿਜ਼ਾਈਨਿੰਗ ਔਰ ਫਿਨਿਸ਼ਿੰਗ ਦੇ ਵਿੱਚ। ਦੁਬਾਰਾ ਚਲੋ ਕਈ ਕਸਟਮਰ ਆਏ ਨੇ ਇਦਾਂ ਹੀ, ਪਰ ਸੋ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਤੁਸੀਂ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ। ਕੋਈ ਵੀ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਉਹ ਸਾਡੇ ਤੋਂ ਇੱਕ ਵਾਰ ਉਹਦਾ ਐਸਟੀਮੇਟ ਔਰ weight ਜ਼ਰੂਰ ਪੁੱਛੋ ਔਰ ਤੁਹਾਨੂੰ ਪਤਾ ਚੱਲ ਜਾਣਾ ਹੈ। ਬੜੇ ਹੀ ਰੀਜ਼ਨੇਬਲ ਪ੍ਰਾਈਸ ਆਪਾਂ ਰੱਖੇ ਹੋਏ ਨੇ ਡਿਜ਼ਾਈਨਿੰਗ ਦੇ। ਸੋ ਇਹ ਵਾਲਾ ਸੈੱਟ ਜੋ ਤੁਸੀਂ ਦੇਖ ਰਹੇ ਹੋ ਦੋਸਤੋ, ਓਨਲੀ ਤੇਤੀ ਗ੍ਰਾਮ ਗੋਲਡ weight ਦੇ ਵਿੱਚ ਤਿਆਰ ਹੈ ਜੀ। ਆਲ ਸਟੋਨ ਜੋ ਇਹਦੇ ਨੀਚੇ ਮੋਤੀ ਵਗੈਰਾ ਲੱਗੇ ਨੇ, ਸਾਰੇ ਹੀ ਲੈਸ ਕਰਕੇ ਦਵਾਂਗੇ ਤੁਹਾਨੂੰ। ਇਸੇ ਤਰ੍ਹਾਂ ਹੀ ਆਪਾਂ ਪਿੱਪਲ ਪੱਤੀ ਦੇ ਵਿੱਚ ਤੁਹਾਡੇ ਨਾਲ ਪੰਜ ਡਿਜ਼ਾਈਨ ਜੋ ਕਿ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ। ਪੰਜੋ ਡਿਜ਼ਾਈਨ ਇੱਕ ਵਾਰ ਤੁਸੀਂ ਦੇਖ ਲਵੋ। ਸਾ ਪੰਜੋ ਡਿਜ਼ਾਈਨ ਹੀ ਇੱਕ ਤੋਂ ਇੱਕ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਸਾਰੇ ਹੀ ਡਿਜ਼ਾਈਨ ਤੁਹਾਡੇ ਬਜਟ ਔਰ ਤੁਹਾਡੇ ਪ੍ਰਾਈਸ ਮੁਤਾਬਕ ਬਹੁਤ ਹੀ ਰੀਜ਼ਨੇਬਲ ਹੋਣਗੇ। ਆਓ ਦੋਸਤੋ, ਤੁਹਾਨੂੰ ਇੱਕ ਇੱਕ ਕਰਕੇ ਇਹਨਾਂ ਦੇ ਰੇਟ ਔਰ weight ਬਾਰੇ ਜ਼ਰੂਰ ਚਾਨਣਾ ਪਾਵਾਂਗੇ। ਪਹਿਲਾ ਹੀ ਵਾਲਾ ਸੈੱਟ ਤੁਹਾਨੂੰ ਦਿਖਾਈ ਦਿੱਤਾ ਹੈ, ਤੁਸੀਂ ਦੇਖ ਲਿਆ ਹੋਣਾ, ਜਿਸ ਦਾ ਤੇਤੀ ਗ੍ਰਾਮ weight ਹੈ ਜੀ। ਉਸ ਤੋਂ ਬਾਅਦ ਜੋ ਆਪਣਾ ਟ੍ਰੈਂਡਿੰਗ ਪਿੱਪਲ ਪੱਤੀ ਸੈੱਟ ਹੈ ਜੀ, ਤੁਸੀਂ ਦੇਖਿਆ ਹੋਣਾ, ਸਾਡੇ ਪਟਿਆਲੇ ਸ਼ਹਿਰ ਦੇ ਪਿੱਪਲ ਪੱਤੀ ਵਾਲੇ ਸੈੱਟ ਤੁਸੀਂ ਪਤਾ ਹੀ ਹੋਣਾ ਬਹੁਤ ਹੀ ਮਸ਼ਹੂਰ ਨੇ। ਸੋ ਸਾਡੀ ਫਿਨਿਸ਼ਿੰਗ ਔਰ ਡਿਜ਼ਾਈਨਿੰਗ ਨੂੰ ਤੁਸੀਂ ਬੜਾ ਹੀ ਪਿਆਰ ਦਿੰਦੇ ਹੋ। ਇਦਾਂ ਹੀ ਅਸੀਂ ਤੁਹਾਡੇ ਨਾਲ ਨਵੇਂ-ਨਵੇਂ ਡਿਜ਼ਾਈਨ ਲੈ ਕੇ ਆਉਂਦੇ ਰਹਾਂਗੇ। ਸੋ ਦੋਸਤੋ, ਇਸ ਸੈੱਟ ਦੇ weight ਦੀ ਅਗਰ ਆਪਾਂ ਗੱਲ ਕਰੀਏ, ਓਨਲੀ ਇਕੱਤੀ ਗ੍ਰਾਮ ਤੋਂ ਲੈ ਕੇ ਬੱਤੀ ਗ੍ਰਾਮ ਦੇ ਵਿੱਚ ਇਹ ਰੈਡੀ ਆਪਣੇ ਕੋਲ ਔਨ ਸਟਾਕ ਤਿਆਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੋ ਆਪਾਂ ਚੋਕਰ ਦੇ ਵਿੱਚ ਇੱਕ ਡਿਜ਼ਾਈਨ ਤਿਆਰ ਕੀਤਾ ਹੈ, ਇਹ ਬਿਲਕੁਲ ਹੀ ਨਿਊ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ।
ਇਸ ਸੈੱਟ ਦੇ weight ਦੀ ਅਗਰ ਗੱਲ ਕੀਤੀ ਜਾਵੇ, ਟੈਗ ਇਸ ਦੇ ਨਾਲ ਲੱਗਿਆ ਹੋਇਆ ਜੀ। ਟੈਗ ਦੇ ਉੱਪਰ weight ਆਪਣਾ ਤੀਹ ਗ੍ਰਾਮ ਤਿੰਨ ਸੌ ਮਿਲੀਗ੍ਰਾਮ ਦੇ ਵਿੱਚ ਆਪਣੇ ਕੋਲ ਇਹ ਰੈਡੀ ਔਨ ਸਟਾਕ ਹੈ ਜੀ। ਕਿਸੇ ਨੇ ਵੀ ਇਹ ਆਪਣਾ ਸੈੱਟ ਨੂੰ ਬੁੱਕ ਕਰਨਾ ਹੈ, ਟੋਕਨ ਮਨੀ ਦੇ ਕੇ ਬੁੱਕ ਕਰਵਾ ਸਕਦੇ ਨੇ। ਇਹ ਵਾਲਾ ਜੋ ਸੈੱਟ ਤੁਹਾਨੂੰ ਚੋਕਰ ਦੇ ਵਿੱਚ ਦਿਖਾ ਰਹੇ ਹਾਂ, ਬਿਲਕੁਲ ਲਾਈਟ weight ਔਰ ਬਹੁਤ ਹੀ ਫਲਾਵਟ ਵਾਲਾ ਡਿਜ਼ਾਈਨ ਰੈਡੀ ਹੋਇਆ ਜੀ। ਅਗਰ ਇਸ ਸੈੱਟ ਦੇ weight ਦੇ ਤੁਹਾਨੂੰ ਬਾਰੇ ਦੱਸੀਏ, ਤੁਸੀਂ ਵੀ ਸੁਣ ਕੇ ਹੈਰਾਨ ਹੋਣ ਵਾਲੀ ਗੱਲ ਹੋ ਜਾਣੀ ਹੈ, ਕਿਉਂਕਿ ਇਹ ਵਾਲੇ ਸੈੱਟ ਦਾ weight ਅਗਰ ਆਪਾਂ ਤੁਹਾਨੂੰ ਦੱਸਦੇ ਹਾਂ ਤਾਂ ਓਨਲੀ ਅਠਾਈ ਗ੍ਰਾਮ weight ਦੇ ਵਿੱਚ ਰੈਡੀ ਹੋਇਆ ਹੋਇਆ ਹੈ, ਕਿਉਂਕਿ ਇਸ ਦੇ ਏਅਰਿੰਗ ਵੀ ਬੜੇ ਹੀ ਸੋਹਣੇ ਔਰ ਸਲੀਕ ਡਿਜ਼ਾਈਨ ਦੇ ਵਿੱਚ ਬਣੇ ਹੋਏ ਨੇ, ਸੋਬਰ ਲੁੱਕ ਜਿਹਨੂੰ ਆਪਾਂ ਕਹਿ ਸਕਦੇ ਹਾਂ। ਸੋ ਇਸ ਤੋਂ ਬਾਅਦ ਜੋ ਤੁਹਾਨੂੰ ਪੰਜਵਾਂ ਸੈੱਟ ਦਿਖਾਉਣ ਜਾ ਰਹੇ ਹਾਂ, ਉਹ ਤੁਸੀਂ ਵਿਦ ਟਿੱਕੇ ਦੇ ਨਾਲ ਦੇਖੋਗੇ। ਵਿਦ ਟਿੱਕਾ ਇਹ ਵਾਲੇ ਸੈੱਟ ਦੀ ਜੇ ਆਪਾਂ weight ਦੀ ਗੱਲ ਕਰੀਏ, ਓਨਲੀ ਚਾਲੀ ਤੋਂ ਬਿਆਲੀ ਗ੍ਰਾਮ ਦੇ ਵਿੱਚ ਆਪਣੇ ਕੋਲ ਰੈਡੀ ਹੈ ਜੀ। ਕਿਸੇ ਨੇ ਵੀ ਇਹ ਪੰਜੋਂ ਸੈੱਟਾਂ ਦੇ ਵਿੱਚੋਂ ਕੋਈ ਵੀ ਸੈੱਟ ਹੋਲਡ ਕਰਾਉਣਾ ਹੈ, ਸਾਨੂੰ ਟੋਕਨ ਮਨੀ ਦੇ ਕੇ ਸੈੱਟ ਹੋਲਡ ਕਰਵਾ ਸਕਦਾ ਹੈ, ਕਿਉਂਕਿ ਫਿਲਹਾਲ ਦੀ ਘੜੀ ਆਪਣੇ ਕੋਲ ਸਟਾਕ ਦੇ ਵਿੱਚ ਰੈਡੀ ਨੇ ਜੀ। ਇਸ ਤੋਂ ਬਾਅਦ ਜੇ ਅਗਰ ਤੁਸੀਂ ਵੈਡਿੰਗ ਸੀਜ਼ਨ ਦੇ ਲਈ ਇਹ ਸੈੱਟ ਬਣਵਾਉਣੇ ਹੋਣ ਤਾਂ weight ਦੇ ਵਿੱਚ ਪੰਜ ਤੋਂ ਸੱਤ ਗ੍ਰਾਮ weight ਵੱਧ ਘਟ ਸਕਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ weight ਘਟਾ ਤਾਂ ਇਹਨਾਂ ਦੇ ਵਿੱਚ ਆਪਾਂ ਸਕਦੇ ਨਹੀਂ, ਕਿਉਂਕਿ ਤੁਹਾਨੂੰ ਪਤਾ ਹੈ ਪਹਿਲਾਂ ਹੀ ਬਹੁਤ ਖਿੱਚ ਕੇ weight ਦੇ ਵਿੱਚ ਆਪਾਂ ਰੈਡੀ ਕੀਤੇ ਨੇ। ਸੋ ਜਿਨ੍ਹਾਂ ਨੇ ਵੀ ਇਹ ਸੈੱਟ ਬਾਏ ਕਰਨੇ ਨੇ, ਸੋ ਜਲਦੀ ਤੋਂ ਪਹਿਲਾਂ ਰਣਜੀਤ ਜੁਐਲਰ ਵਾਲਿਆਂ ਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਸੋ ਸਾਡੀ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ, ਔਰ ਜਿਨ੍ਹਾਂ ਨੇ ਵੀ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਜਲਦੀ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਜੀ। ਰਣਜੀਤ ਜੁਐਲਰ ਦੀ ਸਮੁੱਚੀ ਟੀਮ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।